ਅੱਛਾ, ਮੋਟਾ ਛਾਣ ਕਰ ਰਹੇ, ਪਹਿਲਾਂ ਇਹਨੂੰ ਛਾਣ ਦਿੰਦੇ ਹੋ।
ਜਸਟ ਇੱਕ ਦੇਖੋ, ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਜੋ ਮੋਟੇ ਪੀਸ ਨੇ ਗੰਨੇ ਦੇ ਜਾਂ ਕੁਝ ਹੋਰ ਨੇ, ਉਹ ਇਸ ਜੋ ਛਾਨਣਾ ਇਹਦੇ ਵਿੱਚ ਆ ਜਾਣਗੇ। ਆ ਬਹੁਤ ਹੀ ਬਰੀਕ ਜੋ ਕਚਰਾ ਹੈ, ਬਹੁਤ ਬਰੀਕ।
ਬਹੁਤ ਜ਼ਿਆਦਾ ਬਰੀਕ।
ਗੰਨੇ ਦਾ ਹੀ ਕਚਰਾ ਹੈ, ਕੋਈ ਉਹ ਕੋਈ
ਨਹੀਂ ਤਾਂ ਮੇਰੇ ਹਿਸਾਬ ਨਾਲ ਇੰਨਾ ਫਿਲਟਰ ਤਾਂ ਕੋਈ ਕਰਦਾ ਹੀ ਨਹੀਂ ਹੈ।
ਇਹ ਬਿਲਕੁਲ ਇਸ ਤੋਂ ਬਾਅਦ ਜੀ, ਇਹ ਤੁਸੀਂ ਇਸ ਦੇ ਅੱਗੇ ਨੀਚੇ ਗਲਾਸ ਰੱਖ ਕੇ ਪੀ ਕੇ ਵੀ ਦੇਖੋਗੇ ਤਾਂ ਬਿਲਕੁਲ ਬਿਲਕੁਲ ਤੁਹਾਡੇ ਮੂੰਹ ਦੇ ਵਿੱਚ ਇੱਕ ਕਣਕਾ ਵੀ ਨਹੀਂ ਕਿਸੇ ਰੇਤ ਦਾ ਜਾਂ ਕਣ ਦਾ ਆਏਗਾ।
ਅੱਛਾ, ਇੰਨਾ ਵੀ ਨਹੀਂ ਜਾਂਦਾ ਆ।
ਹਾਂਜੀ, ਇੱਕ ਜਿਹੜੀ ਸਾਡੇ ਬਜ਼ੁਰਗਾਂ ਦੀ ਟ੍ਰੈਡੀਸ਼ਨ ਆ, ਉਹਨੂੰ ਮੇਨਟੇਨ ਕੀਤਾ ਹੋਇਆ। ਇਹਦੇ ਵਿੱਚ ਕੋਈ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕਰਦੇ ਜਿਹਦੇ ਨਾਲ ਇਸ ਦੀ ਜੋ ਕੁਆਲਿਟੀ ਹੈ ਉਸ ਨੂੰ ਕੋਈ ਠੇਸ ਪਹੁੰਚੇ।
ਸਤਿ ਸ਼੍ਰੀ ਅਕਾਲ ਜੀ, merafarmhouse ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜਾ ਭੱਠੀਆਂ ਲੱਗੀਆਂ ਹੋਈਆਂ, ਇਹਦੇ ਵਿੱਚ ਕੁਝ ਕੱਢਦਾ ਪਿਆ ਆ। ਤਾਂ ਇਹ ਕੀ ਕੱਢਦਾ ਪਿਆ ਹੈ, ਇਹ ਤੋਂ ਬਾਅਦ, ਇਹ ਕੱਢਣ ਤੋਂ ਬਾਅਦ ਇਹਦਾ ਬਣਨਾ ਕੀ ਆ, ਤੁਹਾਨੂੰ ਮੈਂ ਪਹਿਲਾਂ ਦਿਖਾ ਦਵਾਂ, ਥੋੜੀ ਜਾਣਕਾਰੀ ਦੇ ਦਾਂ। ਗੁੜ ਬਣਦਾ ਪਿਆ, ਇਹ ਦੇਸੀ ਗੁੜ ਆ। ਇਹਨਾਂ ਦਾ ਕਹਿਣਾ ਆ ਕਿ ਜਦੋਂ ਵੰਡ ਵੇਲੇ, ਜਦੋਂ 1947 ਤੋਂ ਬਾਅਦ ਇਹਨਾਂ ਦੇ ਬਜ਼ੁਰਗ ਜਿਹੜੇ ਸੀਗੇ ਪਾਕਿਸਤਾਨ ਤੋਂ ਜਦੋਂ ਇੱਧਰ ਆਏ ਆ, ਤਾਂ ਉਸ ਟਾਈਮ ਦਾ ਇਹ ਗੁੜ ਦਾ ਹੀ ਕੰਮ ਕਰ ਰਹੇ ਆ। ਇਹਨਾਂ ਨੂੰ ਕਾਫੀ ਸਮਾਂ ਹੋ ਗਿਆ ਗੁੜ ਬਣਾਉਂਦੇ ਨੂੰ। ਤਾਂ ਸਾਡੇ ਨਾਲ ਜੁੜ ਚੁੱਕੇ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅੱਛਾ ਜੀ, ਅਮਨਦੀਪ ਸਿੰਘ ਜੀ। ਸਰ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you.
ਹਾਂਜੀ ਸਰ, ਤੁਹਾਡੇ ਨਾ ਚਰਚੇ ਇੱਧਰ ਸੁੱਖੇ ਦੇ ਵੇਲਣੇ ਦੇ ਚਰਚੇ ਪੂਰੇ ਪੰਜਾਬ 'ਚ ਅਸੀਂ ਬਹੁਤ ਸੁਣੇ ਆ।
ਜੀ ਜੀ ਸਰ।
ਈਵਨ ਕਿ ਮੈਨੂੰ ਇੰਨਾ ਹੀ ਪਤਾ ਹੈ ਕਿ ਲੋਕੀ ਜਿਹੜੇ ਬਾਹਰੋਂ ਆਉਂਦੇ ਆ, ਜਦੋਂ ਇੱਥੇ ਛੁੱਟੀਆਂ ਕੱਟਣ ਆਉਂਦੇ ਆ, ਉਹ ਵੀ ਤੁਹਾਡੇ ਤੋਂ ਗੁੜ ਕਾਫੀ ਮਾਤਰਾ 'ਚ ਲੈ ਕੇ ਜਾਂਦੇ ਆ।
ਜੀ ਸਰ।
ਕੀ ਖਾਸੀਅਤ ਕੀ ਹੈ ਤੁਹਾਡੇ ਗੁੜ ਦੀ ਇਹੋ ਜਿਹੀ, ਜਿਹੜਾ ਸਵਾਦ ਲੋਕਾਂ ਦੇ ਮੂੰਹੋਂ ਲੱਥਦਾ ਨਹੀਂ ਹੈ?
ਸਰ, ਖਾਸੀਅਤ ਕੁਛ ਐਦਾਂ ਕੋਈ ਖਾਸ ਨਹੀਂ ਵੀ ਅਸੀਂ ਕੋਈ ਸਪੈਸ਼ਲ ਇਹਦੇ ਵਿੱਚ ਪਾ ਦਿੰਦੇ ਆ ਜਾਂ ਕੁਛ ਇਸ ਤਰ੍ਹਾਂ। ਜਸਟ ਇੱਕ ਜਿਹੜੀ ਸਾਡੇ ਬਜ਼ੁਰਗਾਂ ਦੀ ਟ੍ਰੈਡੀਸ਼ਨ ਆ, ਉਹਨੂੰ ਮੇਨਟੇਨ ਕੀਤਾ ਹੋਇਆ। ਇਹਦੇ ਵਿੱਚ ਕੋਈ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕਰਦੇ ਜਿਹਦੇ ਨਾਲ ਇਸ ਦੀ ਜੋ ਕੁਆਲਿਟੀ ਹੈ ਉਸ ਨੂੰ ਕੋਈ ਠੇਸ ਪਹੁੰਚੇ। ਜਸਟ ਇੱਕ ਪਿਓਰ ਚੀਜ਼ ਬਣਾ ਕੇ ਲੋਕਾਂ ਨੂੰ ਦਿੰਦੇ ਆ, ਉਹ ਲੋਕਾਂ ਨੂੰ ਪਸੰਦ ਆਉਂਦੀ ਹੈ ਜੀ।
ਠੀਕ ਹੈ ਜੀ।
ਤੇ ਬਸ ਇਹੀ ਸਾਡੀ ਖਾਸੀਅਤ ਹੈ, ਹੋਰ ਅਸੀਂ ਕੁਛ ਇਹਦੇ ਵਿੱਚ ਕੋਈ ਸਪੈਸ਼ਲ ਕੁਛ ਨਹੀਂ ਕਰਦੇ।
ਬੜੀ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ।
ਤਾਂ ਤੁਹਾਡੇ ਮੇਰੇ ਖਿਆਲ ਦਾਦਾ ਜੀ ਸੀਗੇ ਜਿਹੜੇ, ਉਹਨਾਂ ਦੇ ਟਾਈਮ ਦਾ ਚੱਲਦਾ ਆ ਰਿਹਾ ਨਾ?
ਜੀ ਸਰ,
ਹਾਂਜੀ, ਇਹਨਾਂ ਦੇ ਦਾਦਾ ਜੀ ਦੇ ਟਾਈਮ ਦੇ ਇਹਨਾਂ ਨੇ ਦੇਖੋ ਇਸ ਟਾਈਮ ਬਾਈ ਜੀ ਹੁਣੀ ਆਪਣੇ ਦਾਦਾ ਜੀ ਦੇ ਬਿਜ਼ਨਸ ਨੂੰ ਸੰਭਾਲ ਕੇ ਰੱਖਿਆ ਹੈ, ਉਹਨੂੰ ਆਪ ਹੀ ਰਨ ਕਰ ਰਹੇ ਆ, ਪੂਰਾ ਜ਼ੋਰਾਂ ਸ਼ੋਰਾਂ ਨਾਲ ਵਧੀਆ ਮਿਹਨਤ ਕਰਦੇ ਪਏ ਆ। ਇਹ ਨਹੀਂ ਕਿ ਕਈ ਵਾਰ ਅਸੀਂ ਆਪਣਾ ਸੋਚ ਲੈਂਦੇ ਆ ਕਿ ਅਸੀਂ ਪੜ੍ਹ ਲਿਖ ਗਏ ਆ ਤਾਂ ਅਸੀਂ ਆਪਣੇ ਹੋਰ ਕੰਮ ਸ਼ੁਰੂ ਕਰੀਏ, ਪਰ ਇਦਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ ਆ। ਜਿਹੜੇ ਆਪਣੇ ਉਸ ਬਜ਼ੁਰਗਾਂ ਦੇ ਕੀਤੇ ਹੋਏ ਜਿਹੜੇ ਕੰਮ ਆ, ਬਿਜ਼ਨਸ ਆ, ਉਹਨੂੰ ਹੀ ਇਹ ਵਧੀਆ ਤਰੀਕੇ ਨਾਲ ਹੋਰ ਮੇਨਟੇਨ ਕਰਕੇ ਚਲਾਈਏ ਤਾਂ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈ। ਬਿਲਕੁਲ ਸਹੀ ਜੀ?
ਬਿਲਕੁਲ ਸਰ।
ਤਾਂ ਤੁਸੀਂ ਦੇਖ ਲਓ ਤੇ ਸਾਫ਼ ਸਫਾਈ ਵੀ ਬਹੁਤ ਆ। ਇਹ ਨਹੀਂ ਕਿ ਅਸੀਂ ਕਿਤੇ ਉਦਾਂ ਹੀ ਖੜੇ ਆ, ਹਰ ਚੀਜ਼ ਇਹਨਾਂ ਦੀ ਮੇਨਟੇਨ ਆ। ਤੁਸੀਂ ਕਿਸੇ ਵੀ ਚੀਜ਼ ਨੇ, ਤੁਹਾਨੂੰ ਮੈਂ ਦਿਖਾ ਦਿੰਦਾ ਨਾ, ਭੱਠੀਆਂ ਤੋਂ ਲੈ ਕੇ ਜਿੱਥੇ ਗੰਨੇ ਦਾ ਰੋਹ ਵੇਲਣਾ ਵੀ ਹੈਗਾ ਆ, ਜਿਹੜਾ ਇਹਨਾਂ ਦੇ ਤਰੀਕਾ ਹੈਗਾ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਆ। ਇਹ ਨਹੀਂ ਕਿ ਤੁਹਾਨੂੰ ਇੱਦਾਂ ਹੀ ਲਿਫਾਫੇ 'ਚ ਪਾ ਕੇ ਦੇ ਦਿੱਤਾ। ਤੁਹਾਨੂੰ ਜਦੋਂ ਤੁਸੀਂ ਕਈ ਵਾਰ ਵੇਲਣੇ 'ਚ ਜਾ ਕੇ ਦੇਖਦੇ ਹੋ ਤਾਂ ਉੱਥੇ ਕੁਝ ਮਾਹੌਲ ਹੀ ਕੁਝ ਹੋਰ ਹੁੰਦਾ ਆ।
ਜੀ, ਜੀ, ਜੀ।
ਹਨਾ?
ਬਿਲਕੁਲ।
ਤਾਂ ਉੱਥੇ ਕੋਈ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ। ਤੁਸੀਂ ਦੇਖ ਸਕਦੇ ਹੋ, ਵੀਡੀਓ ਤੇ ਤੁਹਾਨੂੰ ਦਿਖਾ ਰਹੇ, ਜਿਹੋ ਜਿਹਾ ਹੈਗਾ ਆ ਉਦਾਂ ਦਾ ਹੀ ਤੁਹਾਨੂੰ ਦਿਖਾ ਰਹੇ। ਇਹ ਨਹੀਂ ਕਿ ਇਹਨਾਂ ਨੇ ਸਪੈਸ਼ਲ ਸਫਾਈ ਕਰਾਈ ਹੈ। ਅਸੀਂ ਮੌਕੇ ਤੇ ਆ ਕੇ ਇੱਥੇ ਰੁਕੇ ਆ ਤਾਂ ਮੌਕੇ ਤੇ ਆ ਕੇ ਇਹਨਾਂ ਨੇ ਗੱਲਬਾਤ ਕੀਤੀ ਆ। ਅਸੀਂ ਦੂਜੀ ਤੀਜੀ ਵਾਰ ਆਪਣੇ ਚੈਨਲ ਤੇ ਇਹਨਾਂ ਦੀ ਵੀਡੀਓ ਸ਼ੂਟ ਕਰ ਰਹੇ ਆ ਤੇ 2-3 ਸਾਲ ਪਹਿਲਾਂ ਵੀ ਕੀਤੀ ਤੇ ਹੁਣ ਵੀ ਉਹੀ ਮਾਹੌਲ ਹੈ ਜਿੱਦਾਂ ਦਾ ਪਹਿਲਾਂ ਸ਼ੂਟ ਕੀਤੀ ਸੀ। ਅਮਨਦੀਪ ਜੀ, ਇੱਕ ਮੈਨੂੰ ਚੀਜ਼ ਦੱਸੋ ਕਿ ਇਹਦੀ ਹੁਣ ਸ਼ੁਰੂਆਤ ਕਿੱਦਾਂ ਹੁੰਦੀ ਆ, ਸਟੈਪ ਵਾਈਜ਼ ਦੱਸੋ ਸਾਡੇ ਜੇਹੜੇ ਦਰਸ਼ਕ ਦੇਖ ਰਹੇ ਆ।
ਜੀ ਸਰ, ਦੇਖੋ।
ਆਹ ਜਿਹੜਾ ਪ੍ਰੋਸੈਸ ਕੀ ਹੈਗਾ?
ਜੀ ਸਰ, ਇਹ ਜਸਟ ਅਸੀਂ ਨਾ ਜੋ ਰਸ ਕੱਢੀ ਹੋਈ ਹੈ, ਉਹਨੂੰ ਇੱਕ ਮੋਟਾ ਛਾਣ ਕਰ ਰਹੇ ਹਾਂ ਜੀ।
ਅੱਛਾ, ਮੋਟਾ ਛਾਣ ਕਰ ਰਹੇ, ਪਹਿਲਾਂ ਇਹਨੂੰ ਛਾਣ ਦਿੰਦੇ ਹੋ।
ਜਸਟ ਇੱਕ ਦੇਖੋ, ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਜੋ ਮੋਟੇ ਪੀਸ ਨੇ ਗੰਨੇ ਦੇ ਜਾਂ ਕੁਝ ਹੋਰ ਨੇ, ਉਹ ਇਸ ਜੋ ਛਾਨਣਾ ਇਹਦੇ ਵਿੱਚ ਆ ਜਾਣਗੇ।
ਅੱਛਾ, ਪਹਿਲਾਂ ਇਹਦੀ ਗੰਦਗੀ ਬਾਹਰ ਨਿਕਲ ਜਾਂਦੀ ਹੈ।
ਜੋ ਮੋਟੀ ਗੰਦਗੀ ਹੈ।
ਮੋਟੀ ਗੰਦਗੀ ਨਿਕਲ ਜਾਂਦੀ ਬਾਹਰ।
ਜੀ ਸਰ, ਉਸ ਤੋਂ ਬਾਅਦ
ਮਤਲਬ ਜਿਹੜਾ ਵੇਲਣੇ 'ਚ ਆਪਾਂ ਰਸ ਕੱਢਣਾ ਆ, ਉਹਨੂੰ ਲਿਆ ਕੇ ਇਹਦੇ ਵਿੱਚ ਪਾ ਕੇ ਇਹਦੇ ਵਿੱਚ ਛਾਣ ਦਿੱਤਾ ਜਾਂਦਾ, ਪਹਿਲਾ ਪ੍ਰੋਸੈਸ ਇਹ।
ਜੀ ਸਰ।
ਅੱਛਾ ਜੀ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਇਸ ਭੱਠੀ 'ਚ ਜਾਂਦਾ ਰਸ?
ਜੀ, ਦੁਬਾਰਾ ਉਸ ਤੋਂ ਬਾਅਦ ਫਿਰ ਬਰੀਕ ਫਿਲਟਰ ਅੱਗੇ ਲੱਗਿਆ ਹੋਇਆ ਜੀ।
ਅੱਛਾ, ਬਰੀਕ ਫਿਲਟਰ ਲੱਗਾ ਆ।
ਦੇਖ ਸਕਦੇ ਹੋ, ਆਹ ਬਹੁਤ ਹੀ ਬਰੀਕ ਜੋ ਕਚਰਾ ਹੈ, ਬਹੁਤ ਬਰੀਕ।
ਬਹੁਤ ਜ਼ਿਆਦਾ ਬਰੀਕ।
ਗੰਨੇ ਦਾ ਹੀ ਕਚਰਾ ਹੈ, ਕੋਈ ਉਹ ਕੋਈ
ਨਹੀਂ ਤਾਂ ਮੇਰੇ ਹਿਸਾਬ ਨਾਲ ਇੰਨਾ ਫਿਲਟਰ ਤਾਂ ਕੋਈ ਕਰਦਾ ਹੀ ਨਹੀਂ ਹੈ।
ਇਹ ਬਿਲਕੁਲ ਇਸ ਤੋਂ ਬਾਅਦ ਜੀ, ਇਹ ਤੁਸੀਂ ਇਸ ਦੇ ਅੱਗੇ ਨੀਚੇ ਗਲਾਸ ਰੱਖ ਕੇ ਪੀ ਕੇ ਵੀ ਦੇਖੋਗੇ ਤਾਂ ਬਿਲਕੁਲ ਬਿਲਕੁਲ ਤੁਹਾਡੇ ਮੂੰਹ ਦੇ ਵਿੱਚ ਇੱਕ ਕਣਕਾ ਵੀ ਨਹੀਂ ਕਿਸੇ ਰੇਤ ਦਾ ਜਾਂ ਕਣ ਦਾ ਆਏਗਾ।
ਅੱਛਾ, ਇੰਨਾ ਵੀ ਨਹੀਂ ਜਾਂਦਾ ਆ।
ਹਾਂਜੀ, ਇਸ ਕਰਕੇ ਅਸੀਂ ਡਬਲ ਫਿਲਟਰ ਕਰ ਦਿੰਦੇ ਨਾ।
ਡਬਲ ਫਿਲਟਰ ਕਰਦੇ ਹੋ?
ਜੀ, ਜੀ ਸਰ।
ਅੱਛਾ, ਫਿਰ ਇਸ ਭੱਠੀ 'ਚ ਇਹਦੇ 'ਚ ਕੀ ਹੁੰਦਾ?
ਜੀ, ਇਸ ਭੱਠੀ ਦੇ ਵਿੱਚ ਰਸ ਆ ਜਾਂਦੀ ਹੈ ਜੀ।
ਅੱਛਾ।
ਇਸ ਵਿੱਚ ਗਰਮ ਹੁੰਦੀ ਹੈ, ਮੇਨ ਜੋ ਅੱਗ ਬਲ ਰਹੀ ਹੈ ਉਹ ਅੱਗੇ ਵਾਲੇ ਕੜਾਹੇ ਦੇ ਨੀਚੇ ਹੈ ਜੀ।
ਅੱਛਾ ਜੀ।
ਇਸ ਰਾਸਤੇ ਇਹਦੇ ਨੀਚੇ ਦੀ ਐਗਜ਼ੌਸਟ, ਆ ਦੇਖੋ, ਲੂੰਬੀ ਦੇ ਵਿੱਚ ਦੀ ਬਾਹਰ ਨਿਕਲ
ਅੱਛਾ, ਇਹਦੇ ਵਿੱਚ ਬਾਹਰ ਨਿਕਲ ਜਾਂਦਾ ਆ। ਚਿਮਨੀ ਲੱਗੀ ਹੋਈ ਆ।
ਜੀ ਸਰ।
ਤਾਂ ਇਹਦੇ ਵਿੱਚ ਪਹਿਲਾ ਜਿਹੜਾ ਆਪਣਾ ਮਤਲਬ ਪਹਿਲਾ ਪ੍ਰੋਸੈਸ ਆ, ਇਹਦੇ ਵਿੱਚ ਕਿੰਨੀ ਦੇਰ ਕਾੜ੍ਹਿਆ ਜਾਂਦਾ?
ਇਹਦੇ ਵਿੱਚ ਸਰ ਇਹਨੇ ਲਗਭਗ ਅੱਧੇ ਘੰਟੇ ਦੇ ਵਿੱਚ ਨਾ ਜੀ ਇਹਦੇ ਉੱਤੇ ਮੈਲ ਆ ਜਾਏਗੀ।
ਅੱਛਾ, ਮੈਲ ਆ ਜੂਗੀ। ਇਹ ਮਤਲਬ ਦਿਖ ਹੀ ਰਹੀ ਆ ਮਾੜੀ ਮਾੜੀ ਆ।
ਹਾਂਜੀ, ਇਹਨੇ ਜਦੋਂ ਥੋੜਾ ਗਰਮ ਹੋਣਾ ਸ਼ੁਰੂ ਹੋਣਾ, ਇਹਦੇ ਵਿੱਚ ਮੈਲ ਆਣੀ ਸ਼ੁਰੂ ਹੋ ਜਾਣੀ ਹੈ ਜੀ।
ਇਹ ਤੁਸੀਂ ਦਿਖਾ ਸਕਦੇ ਕਿ ਮੈਂ ਕਿਹੜੀ ਮੈਲ ਦੀ ਗੱਲ ਕਰ ਰਹੇ ਹੋ?
ਜੀ ਸਰ।
ਆਹ ਦੇਖੋ ਜੀ।
ਹਾਂਜੀ, ਮੈਂ ਤੁਹਾਨੂੰ ਸ਼ੋਅ ਨਹੀਂ, ਹਜੇ ਸਟਾਰਟ ਹੀ ਹੋਇਆ, ਹਲਕੀ ਹੋਏਗੀ ਹਜੇ ਤਾਂ, ਬਿਲਕੁਲ ਹਲਕੀ ਹੈ।
ਥੋੜ੍ਹੀ ਤਾਂ ਆਈ ਗਈ ਹੈ ਮੇਰੇ ਹਿਸਾਬ ਨਾਲ। ਹਾਂਜੀ।
ਜਦੋਂ ਥੋੜੀ ਗਰਮ ਹੋਏਗੀ, ਉਸ ਤੋਂ ਬਾਅਦ ਇਹ ਮੈਲ ਆਏਗੀ।
ਅੱਛਾ, ਮੈਲ ਆ ਜੂਗੀ, ਛਾਣ ਕੇ ਫਿਰ ਇਹਦੇ ਵਿੱਚ
ਇਹਦੇ ਵਿੱਚ ਛਾਣ ਲਿਆ ਜਾਏਗਾ ਜੀ। ਤੇ ਉਸ ਤੋਂ
ਮਤਲਬ ਤੁਸੀਂ ਇੱਕ ਪਹਿਲਾਂ ਉੱਥੋਂ ਫਿਲਟਰ ਉੱਥੇ ਛਾਣਿਆ।
ਜੀ ਸਰ।
ਫਿਰ ਉੱਥੇ ਇਹਨੂੰ ਕੀਤਾ, ਫਿਲਟਰ ਲਾਇਆ, ਫਿਰ ਤੀਜਾ ਇੱਥੇ ਲਾ ਤਾ।
ਜੀ ਸਰ। ਜੀ ਸਰ।
ਅੱਛਾ ਜੀ, ਇਹਨੂੰ ਅੱਧੇ ਘੰਟੇ ਬਾਅਦ ਕਾੜ੍ਹਨ ਤੋਂ ਬਾਅਦ ਫਿਰ ਉਸ ਤੋਂ ਬਾਅਦ?
ਇਹ ਜਦੋਂ ਜੋ ਅੱਗੇ ਵਾਲੀ ਪੱਤ ਹੈ ਜੀ, ਮੇਨ ਕੰਮ ਉਹਦਾ ਹੁੰਦਾ ਹੈ ਜੀ, ਇਹਨੂੰ ਅਸੀਂ ਅੱਗੇ ਟਰਾਂਸਫਰ ਕਰਨਾ ਹੈ ਜਦੋਂ ਇਹਨੇ ਬਾਹਰ ਨਿਕਲ ਜਾਣਾ।
ਅੱਛਾ। ਅੱਛਾ ਜੀ।
ਮੇਨ ਇਹ ਪੱਤ ਤੇ ਹੈ ਜੀ, ਜਦੋਂ ਇੱਧਰ ਆ ਗਈ ਪੱਤ, ਇੱਥੇ ਕੜ੍ਹੀ ਜਾਣੀ ਹੈ।
ਇੱਥੇ ਕਿੰਨੀ ਦੇਰ ਕੱਢਦੇ ਇਹਨੂੰ?
ਇੱਥੇ ਕਰੀਬ ਕਰੀਬ ਸਰ ਇਹਨੂੰ ਲੱਗ ਜਾਂਦਾ ਹੈ ਜੀ 1 ਘੰਟੇ ਦੇ ਆਸ-ਪਾਸ, ਡਿਪੈਂਡ ਕਰਦਾ ਹੈ ਤੁਹਾਡਾ ਬਾਲਣ ਸੁੱਕਿਆ ਹੋਇਆ ਪ੍ਰੋਪਰਲੀ।
ਅੱਛਾ ਜੀ।
ਠੀਕ ਹੈ ਜੀ, 1 ਘੰਟੇ ਤੋਂ ਘੱਟ ਟਾਈਮ ਦੇ ਵਿੱਚ ਵੀ ਨਿਕਲ ਜਾਂਦੀ ਹੈ ਪੱਤ। ਕਈ ਵਾਰ ਬਾਲਣ ਵਗੈਰਾ ਗਿੱਲੇ ਹੋਣ ਜਾਂ ਸਲਾਬੇ ਹੋਣ ਤਾਂ ਥੋੜਾ ਟਾਈਮ ਵੱਧ ਵੀ ਲੱਗ ਜਾਂਦਾ ਹੈ।
ਅੱਛਾ, ਥੋੜਾ ਟਾਈਮ ਵੱਧ ਵੀ ਲੱਗ ਜਾਂਦਾ, ਮਤਲਬ ਅਪਰੋਕਸੀਮੇਟ 1 ਘੰਟਾ ਲਗਾ ਕੇ ਚੱਲੋ।
ਅਪਰੋਕਸੀਮੇਟ 1 ਘੰਟਾ ਲਗਾ ਕੇ।
1 ਘੰਟਾ ਲਗਾ ਕੇ ਚੱਲੀਏ।
ਜੀ, ਜੀ ਸਰ।
ਤਾਂ ਇਹਨੂੰ ਕਿੰਨਾ ਟਾਈਮ ਲੱਗਣਾ ਹੁਣ ਜਿਹੜਾ ਪੱਕ ਰਿਹਾ?
ਹੁਣ ਜੇ ਪੱਕ ਰਿਹਾ ਜੀ, ਇਹਨੂੰ ਕਰੀਬ ਕਰੀਬ 45 ਤੋਂ 50 ਮਿੰਟ ਹੋਰ ਲੱਗਣਗੇ ਜੀ ਇੱਥੇ।
ਅੱਛਾ, 45 ਤੋਂ 50 ਮਿੰਟ ਲੱਗਣੇ ਆ।
ਜੀ ਸਰ।
ٹھیک اے جی۔ اوس توں بعد، اچھا، تاں ایہنوں 45 منٹ، تاں تھوڑا جیہا تہانوں ویڈیو دی ویٹ کرنی پینی اے، فیر وی اسیں کٹ مار کے دکھا دیندے آں۔ 45 منٹ دا اسیں گیپ لواں گے وچ۔ بائی جی، ایہہ کی جیہڑا وچ کی اے، کیمیکل کوئی پایا جا رہیا؟
نہیں، ایہہ جی سرھوں دا تیل ہوندا۔ ایہہ جدوں پت اک کنڈیشن تے آؤندی اے تاں اوس وچ تھوڑا جیہا سرھوں دا تیل پایا جاندا۔ اوہدا ریزن ایہہ ہوندا جے کیونکہ پت دے وچ وال جدوں اچا ہوندا اے تاں اسیں پت the condition clear دیکھ نہیں پاؤندے۔ ہاں جی، ہاں جی۔ تے جدوں اسیں سرھوں دا تیل پاؤندے آں تاں تسیں دیکھیا پت نیچے چلی گئی اے۔
اچھا، مطلب دھواں بہہ گیا سارا۔
ہاں جی، اوہدی جو ببلز نیں اوہ نیچے ہو گئے نیں، پت دی سانوں کنڈیشن دکھن لگ گئی اے ہن ایہہ کس کنڈیشن دے اتے اے۔ اس کر کے ایہدا موٹیو سرھوں دا تیل پاؤن دا۔
مطلب پک چکا آ تقریباً؟
نہیں، ہالے نہیں، ہجے تھوڑا ٹائم لگے گا کیونکہ آہ جسٹ کنڈیشن دیکھی اے اس دی۔
سمجھ گیا، سمجھ گیا۔
ہاں جی، ہاں جی۔
تہانوں اسیں اج گڑ بنان دا پورا پراسیس دسیا، کس طریقے نال گڑ بندا آ۔ اور بائی جی، جاندے جاندے ساڈے جیہڑے ینگسٹرز ہیگے آ، اوہناں نوں کی کہنا چاہو گے تسیں؟
ینگسٹرز نوں ایہی کہنا چاہواں گا جی، پہلاں تاں اپنی پڑھائی دے نال نال کوئی سکل ضرور ڈویلپ کرو، چاہے اوہ کوئی وی طرح دی سکل ہووے۔ ہاں جی۔ تسیں اپنا ہتھ دا کم ضرور سکھو۔ ہاں جی۔ تاں کہ تسیں مار نہ کھاؤ، کیونکہ جو جاب اپرچونٹیز نیں اوہ اپنے پنجاب دے وچ خاص کر بہت گھٹ نیں۔
کتے مار نہ کھاؤ۔ بہت گھٹ اے۔
ٹھیک اے جی، تے دوسری بینتی پنجاب سرکار نوں ایہہ اے، جیہڑے سکلڈ بچے نیں، ہاں جی۔ اوہناں نوں کچھ ایداں دیاں فیسلٹیز اویلیبل کرائیاں جان، چاہے لون ہووے، چاہے اوہ کسے طرح the help ہووے، تاں کہ اوہ اپنا کوئی وی بزنس جو اسٹیبلش کرنا چاہندے نیں، اوہ کر سکن ایزیلی۔ اوہناں نوں پیسیاں دے دکھ توں اوہ ایہہ نہ رہ جان، کوئی ٹیلنٹڈ بچہ رہ جاوے کم کرن توں۔ بس ایہی بینتی اے جی۔
پر جداں کہ اج کل ینگسٹر نوں دیکھو باہر جان دی بہت لگی ہوئی آ کہ ہاں باہر جانا، باہر جانا، اوہناں واسطے کی کہنا چاہو گے کہ باہر کافی پرابلمز آ رہی آ؟
جی سر، پرابلمز دیکھو، اوہ کچھ سمیں دے ہیر پھیر نال ہن پرابلمز اوتھے کریئیٹ ہون لگ گئیاں نیں۔ ہاں جی۔ بٹ اوہدے وچ بچیاں دا وی کوئی قصور نہیں اے، کیونکہ ساڈے ایتھے اپرچونٹیز ہی گھٹ سیگیاں۔ ہاں جی۔ پر میں ہن جس طرح آپ جی نوں کہیا وی جے اسیں کوئی سکل ڈویلپ کر لاں گے، ہاں جی۔ تاں سانوں ایتھے وی کوئی کم کار کرنے دے وچ کوئی بہتی اوکھ نہیں ہوئے گی۔
نہیں ہوئے گی۔
تے نال جے ساڈی سرکار تھوڑا جیہا ساتھ دیوے، جو سکلڈ بچے نیں، جنہاں کول کوئی ٹیلنٹ اے، کوئی اوہناں کول گن اے، چاہے اوہ کوئی وی گن اے، چاہے کسے وی کم دا اے، تاں سرکار اوہناں دا ساتھ دیوے، اوہناں نوں بیک اپ کرے تے اوہناں نوں لونز وغیرہ یا مشینری وغیرہ یا کوئی ٹریننگ وغیرہ دی فیسلٹیز اویلیبل کراوے، تاں کہ اوہ اپنا بزنس سٹارٹ کر سکن پنجاب چ رہ کے تے پنجاب دی اکانومی ڈویلپ ہو سکے۔
بہت ودھیا گل کہی۔ تاں کسان بھراوو، بہت ودھیا بھائی ہوراں نے سنیہا دتا کہ جیہڑے ینگسٹرز واسطے کہ پہلی گل تاں جیہڑے باہر ਜਾਂਦੇ آ، ہے نا، اوہ کچھ سکھ کے جان، جے اوتھے کم نہیں بندا تاں گھٹو گھٹ اپنا ایتھے روزگار چلا سکن۔
جی سر۔
تاں گورنمنٹ نوں بڑی ودھیا اپیل کیتی اے کہ جنے وی ینگسٹرز ہیگے آ، اوہناں نوں سپورٹ کیتی جاوے، اوہناں نوں لون فیسلٹی دتی جاوے کہ اپنا کاروبار چلا سکن، یا اوہناں نوں کچھ کلاساں لگائی یا کوئی ٹریننگ دتی جاوے کہ اوہناں نوں کوئی کسے چیز دی دقت نہ آوے۔ تاں ہوپ سو تہانوں ویڈیو پسند آئی ہوؤگی، تاں شیئر ضرور کر دینا ویڈیو نوں جے ویڈیو چنگی لگی ہووے۔ دھنواد۔